ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਭਾਰਤ ਅਤੇ ਅਮਰੀਕਾ ਦੇ ਸਬੰਧਾਂ ਦੇ ਵਿੱਚ ਪਿੱਛੇ ਜੇ ਖਟਾਸ ਆਈ ਸੀ ਕਿਉਂਕਿ ਟੈਰਿਫ ਵਾਰ ਸ਼ੁਰੂ ਹੋ ਗਈ ਸੀ ਤੇ ਹੁਣ ਥੋੜੀ ਜਿਹੀ ਰਾਹਤ ਭਰੀ ਖਬਰ ਹੈ। ਇਹ ਭਾਰਤੀਆਂ ਵਾਸਤੇ ਵੀ ਹੈ, ਜਿਹੜੇ ਅਮਰੀਕਾ ਦੇ ਵਿੱਚ ਭਾਰਤੀ ਰਹਿੰਦੇ ਨੇ ਉਹਨਾਂ ਵਾਸਤੇ ਵੀ ਹੈ। ਕਾਰਨ ਇਹ ਹੈ ਕਿ ਰਾਜਦੂਤ ਭਾਰਤ ਦੇ ਵਿੱਚ ਅਮਰੀਕਾ ਨੇ ਨਵਾਂ ਭੇਜ ਦਿੱਤਾ ਹੈ, ਯਾਨੀ ਕਿ ਅਮਰੀਕੀ ਰਾਜਦੂਤ ਦੀ ਨਿਯੁਕਤੀ ਭਾਰਤ ਦੇ ਵਿੱਚ ਕੀਤੀ ਗਈ ਹੈ, ਜਿਨ੍ਹਾਂ ਦਾ ਨਾਮ ਹੈ ਸਰਜੀਓ ਗੌਰ। ਉਹਨਾਂ ਨੇ ਆਪਣਾ ਅਹੁਦਾ ਸੰਭਾਲ ਲਿਆ ਹੈ ਤੇ ਅਹੁਦਾ ਸੰਭਾਲਦੇ ਸਾਰ ਹੀ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਮੁਲਾਕਾਤ ਕਾਫੀ ਖਾਸ ਸੀਗੀ। ਕਾਰਨ ਇਹ ਹੈ ਕਿ ਮੁਲਾਕਾਤ ਦੇ ਦੌਰਾਨ ਇੱਕ ਤੋਹਫਾ ਪ੍ਰਧਾਨ ਮੰਤਰੀ ਮੋਦੀ ਨੂੰ ਭੇਂਟ ਕੀਤਾ ਗਿਆ ਹੈ ਸਰਜੀਓ ਗੌਰ ਵੱਲੋਂ, ਜੋ ਰਾਜਦੂਤ ਨੇ ਅਮਰੀਕਾ ਦੇ ਭਾਰਤ ਦੇ ਵਿੱਚ। ਇਹਦੀ ਖਾਸੀਅਤ ਇਹ ਹੈ ਕਿ ਇੱਕ ਤਸਵੀਰ ਹੈ, ਉਸ ਤਸਵੀਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਹੋਏ ਨਜ਼ਰ ਆ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ, ਤੇ ਉਸ ਤਸਵੀਰ ਦੇ ਉੱਤੇ ਜਿਹਨੂੰ ਫਰੇਮ ਕਰਾਇਆ ਗਿਆ ਹੈ, ਸਾਈਨ ਕੀਤੇ ਹੋਏ ਨੇ ਡੋਨਾਲਡ ਟਰੰਪ ਨੇ ਤੇ ਉਹਦੇ ਉੱਤੇ ਲਿਖਿਆ ਹੋਇਆ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਹਾਨ ਨੇ। ਯਾਨੀ ਕਿ ਸਬੰਧਾਂ ਦੇ ਵਿੱਚ ਇੱਕ ਵਾਰ ਫਿਰ ਤਾਜ਼ਾ ਸਾਰੀ ਅਪਡੇਟ ਆਉਂਦੀ ਹੋਈ ਨਜ਼ਰ ਆ ਰਹੀ ਹੈ, ਸਬੰਧ ਫਿਰ ਸੁਧਰਦੇ ਹੋਏ ਨਜ਼ਰ ਆ ਰਹੇ ਨੇ। ਪਿੱਛੇ ਜੇ ਵੀ ਇੱਕ ਦੂਜੇ ਦੇ ਨਾਲ ਗੱਲਬਾਤ ਵੀ ਹੋਈ ਸੀਗੀ, ਇੱਕ ਦੂਜੇ ਨਾਲ ਸੰਦੇਸ਼ ਵੀ ਸਾਂਝੇ ਕੀਤੇ ਗਏ ਸੀਗੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਸੀਗਾ ਕਿ ਮੈਂ ਉਤਸੁਕ ਹਾਂ ਅਗਲੀਆਂ ਮੁਲਾਕਾਤਾਂ ਵਾਸਤੇ। ਤੇ ਹੁਣ ਆਖਰਕਾਰ ਇੱਕ ਰਾਹਤ ਭਰੀ ਖਬਰ ਹੈ ਕਿਉਂਕਿ ਸਬੰਧਾਂ ਦੇ ਵਿੱਚ ਖਟਾਸ ਜਦੋਂ ਆ ਜਾਂਦੀ ਹੈ ਤਾਂ ਫਿਰ ਲੋਕਾਂ ਦੇ ਉੱਤੇ ਵੀ ਉਹਦਾ ਪ੍ਰਭਾਵ ਕਾਫੀ ਦੇਖਣ ਨੂੰ ਮਿਲਦਾ ਹੈ। ਜਿਵੇਂ ਹੁਣ ਟੈਰਿਫ ਵਾਰ ਚੱਲੀ ਸੀ ਤਾਂ ਟੈਰਿਫ ਵਾਰ ਦੇ ਦੌਰਾਨ ਵੀ ਕਾਫੀ ਕੁਝ ਚੱਲਿਆ ਸੀਗਾ। ਤੇ ਹੁਣ ਜੇਕਰ ਆਪਾਂ ਗੱਲ ਕਰੀਏ ਇਸ ਤਸਵੀਰ ਦੀ, ਤਾਂ ਤਸਵੀਰ ਦਾ ਜਿਹੜਾ ਇੱਕ ਤੋਹਫਾ ਭੇਂਟ ਕੀਤਾ ਗਿਆ ਹੈ, ਖਾਸ ਤੌਰ ਦੇ ਉੱਤੇ ਅਮਰੀਕਾ ਤੋਂ ਆਇਆ ਹੈ ਤੇ ਜਿਹੜੇ ਰਾਜਦੂਤ ਨਵੇਂ ਨਿਯੁਕਤ ਕੀਤੇ ਗਏ ਨੇ ਉਹਨਾਂ ਨੇ ਇਹ ਮੋਦੀ ਨੂੰ ਭੇਂਟ ਕੀਤਾ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਧੰਨਵਾਦ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਲਿਖਿਆ ਅੰਗਰੇਜ਼ੀ ਦੇ ਵਿੱਚ ਹੈ ਪਰ ਹਿੰਦੀ ਦੇ ਵਿੱਚ ਉਹਦਾ ਤਰਜਮਾ ਤੁਹਾਨੂੰ ਜ਼ਰੂਰ ਦੱਸਾਂਗੇ। ਉਹ ਲਿਖਦੇ ਨੇ ਕਿ ਅਮਰੀਕਾ ਦੇ ਰਾਜਦੂਤ ਜਿਹੜੇ ਨਿਰਧਾਰਤ ਕੀਤੇ ਗਏ ਨੇ ਸ਼੍ਰੀ ਸਰਜੀਓ ਗੌਰ ਦਾ ਭਾਰਤ ਦੇ ਵਿੱਚ ਸਵਾਗਤ ਕਰਕੇ ਖੁਸ਼ੀ ਹੋਈ ਹੈ। ਅੱਗੇ ਉਹ ਲਿਖਦੇ ਨੇ, ਮੈਨੂੰ ਭਰੋਸਾ ਹੈ ਕਿ ਆਪਣੇ ਕਾਰਜਕਾਲ ਦੇ ਦੌਰਾਨ ਭਾਰਤ ਤੇ ਅਮਰੀਕਾ ਦੀ ਜਿਹੜੀ ਆ ਉਹ ਸਾਂਝੇਦਾਰੀ ਭਾਈਵਾਲਤਾ ਹੋਰ ਮਜ਼ਬੂਤ ਹੋਵੇਗੀ। ਜਿਹੜਾ ਉਹਨਾਂ ਦਾ ਕਾਰਜਕਾਲ ਆ ਉਹਦੀ ਉਹ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਲੰਮੇ ਸਮੇਂ ਦੇ ਬਾਅਦ ਤਕਰੀਬਨ ਕਹਿੰਦੇ 7 ਕੁ ਮਹੀਨਿਆਂ ਬਾਅਦ ਜਿਹੜੀ ਇਹ ਨਿਯੁਕਤੀ ਹੋਈ ਹੈ, 7 ਮਹੀਨੇ ਲੱਗ ਗਏ ਚੋਣ ਕਰਦੇ ਕਰਦੇ ਕਿ ਕਿਹੜੇ ਬੰਦੇ ਨੂੰ ਭਾਰਤ ਦੇ ਵਿੱਚ ਅਮਰੀਕੀ ਰਾਜਦੂਤ ਦੇ ਤੌਰ ਦੇ ਉੱਤੇ ਭੇਜਣਾ ਹੈ। ਤਾਂ ਇਹ ਜਿਹੜੇ ਸਰਜੀਓ ਗੌਰ ਨੇ, ਇਹ ਇੱਕ ਤਾਂ ਟਰੰਪ ਸਾਹਿਬ ਦੇ ਪੁੱਤਰ ਦੇ, ਜਿਨ੍ਹਾਂ ਨੂੰ ਜੂਨੀਅਰ ਟਰੰਪ ਕਿਹਾ ਜਾਂਦਾ, ਉਹਨਾਂ ਦੇ ਬੜੇ ਖਾਸ ਮਿੱਤਰ ਨੇ। ਇੱਕ ਕੰਪਨੀ ਸ਼ੁਰੂ ਕੀਤੀ ਸੀ, ਦੋਵਾਂ ਦੀ ਉਹਦੇ ਵਿੱਚ ਹਿੱਸੇਦਾਰੀ ਹੈ ਤੇ ਵਾਈਟ ਹਾਊਸ ਦੇ ਵਿੱਚ ਕਈ ਜਿਹੜੀਆਂ ਨਿਯੁਕਤੀਆਂ ਹੁੰਦੀਆਂ ਨੇ ਉਹਨਾਂ ਨਿਯੁਕਤੀਆਂ ਦੇ ਪਿੱਛੇ ਵੀ ਇਹਨਾਂ ਦਾ ਹੱਥ ਹੁੰਦਾ ਹੈ ਤੇ ਖਾਸ ਸ਼ਖਸੀਅਤ ਮੰਨਿਆ ਜਾਂਦਾ ਹੈ ਸਰਜੀਓ ਗੌਰ ਨੂੰ ਟਰੰਪ ਪ੍ਰਸ਼ਾਸਨ ਦੇ ਵਿੱਚ। ਪਰਦੇ ਦੇ ਪਿੱਛੇ ਰਹਿਣ ਵਾਲੀ ਸ਼ਖਸੀਅਤ ਜਿਹੜੀ ਫੈਸਲੇ ਲੈਂਦੀ ਹੈ, ਸਾਹਮਣੇ ਨਹੀਂ ਆਉਂਦੀ, ਤੇ ਹੁਣ ਉਹਨੂੰ ਜਿਹੜਾ ਹੈ ਇੱਥੇ ਨਿਯੁਕਤ ਕਰ ਦਿੱਤਾ ਗਿਆ ਹੈ। ਤੇ ਜਿਹੜਾ ਇਹ ਸੀਗਾ ਪਹਿਲੇ ਜਿਹੜੇ ਰਾਜਦੂਤ ਸੀਗੇ ਉਹਨਾਂ ਦਾ ਨਾਮ ਸੀਗਾ ਐਰਿਕ ਗ੍ਰੈਸਟੀ। ਐਰਿਕ ਗ੍ਰੈਸਟੀ ਦਾ ਜਿਹੜਾ ਕਾਰਜਕਾਲ ਸੀਗਾ ਉਹ 2023 ਤੋਂ ਲੈ ਕੇ ਮਈ 2023 ਤੋਂ ਲੈ ਕੇ ਜਨਵਰੀ 2025 ਤੱਕ ਸੀਗਾ। ਉਹਨਾਂ ਨੇ ਭਾਰਤ ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ ਤੇ ਬਾਅਦ ਦੇ ਵਿੱਚ ਉਹ ਵਾਪਸ ਚਲੇ ਗਏ। ਤੇ ਹੁਣ ਤੁਸੀਂ ਜਨਵਰੀ ਤੋਂ ਲਗਾ ਲਓ, ਹੁਣ ਤੱਕ ਜਿਹੜਾ ਨਹੀਂ ਕਿਸੇ ਨੂੰ ਨਿਯੁਕਤ ਕੀਤਾ ਗਿਆ ਸੀ। ਤੇ ਜਿਹੜੀ ਇਹ ਵੀ ਨਿਯੁਕਤੀ ਹੈ, ਇਹ ਵੀ ਅਗਸਤ ਦੇ ਕਰੀਬ ਹੋਈ ਸੀਗੀ। ਅਗਸਤ ਦੇ ਵਿੱਚ ਇਹ ਫੈਸਲਾ ਹੋਇਆ ਸੀਗਾ ਕਿ ਅਸੀਂ ਸਰਜੀਓ ਗੌਰ ਨੂੰ, ਅਮਰੀਕਾ ਨੇ ਫੈਸਲਾ ਕੀਤਾ ਕਿ ਭਾਰਤੀ ਰਾਜਦੂਤ ਦੇ ਤੌਰ ਦੇ ਉੱਤੇ ਭੇਜਿਆ ਜਾਵੇਗਾ। ਤੇ ਹੁਣ ਜਿਹੜੀ ਇੱਕ ਇੰਟਰਸਟਿੰਗ ਜਿਹੀ ਗੱਲ ਇਹ ਹੈ ਕਿ ਹੁਣ ਜੂਨੀਅਰ ਟਰੰਪ, ਯਾਨੀ ਕਿ ਟਰੰਪ ਸਾਹਿਬ ਦੇ ਪੁੱਤਰ, ਉਹਨਾਂ ਦੀ ਇੱਕ ਕੰਪਨੀ ਹੈ ਜਿਹਦੀ ਕਿਤਾਬਾਂ ਛਾਪਦੀ ਹੈ, ਕਿਤਾਬਾਂ ਵੀ ਮਹਿੰਗੇ ਭਾਅ ਦੀਆਂ ਛਾਪਦੀ ਹੈ, ਜਿਹਦਾ ਨਾਮ ਹੈ ਵਿਨਿੰਗ ਟੀਮ ਪਬਲਿਸ਼ਿੰਗ। ਇਹਦੇ ਵਿੱਚ ਦੋਵਾਂ ਦੀ ਹਿੱਸੇਦਾਰੀ ਹੈ, ਜਿਹੜੇ ਹੁਣ ਰਾਜਦੂਤ ਭੇਜੇ ਗਏ ਨੇ ਉਹਨਾਂ ਦੀ ਤੇ ਟਰੰਪ ਸਾਹਿਬ ਦੇ ਪੁੱਤਰ ਦੀ। ਤੇ ਇਹ ਜਿਹੜੀਆਂ ਕਿਤਾਬਾਂ ਛਾਪਦੇ ਨੇ, ਇਹਦੇ ਵਿੱਚ ਦੋ ਤਿੰਨ ਕਿਤਾਬਾਂ ਟਰੰਪ ਦੇ ਨਾਲ ਸੰਬੰਧਿਤ ਵੀ ਛਾਪੀਆਂ ਗਈਆਂ ਨੇ, ਤੇ ਜਿਨ੍ਹਾਂ ਦੀ ਕਹਿੰਦੇ ਘੱਟੋ ਘੱਟ ਜਿਹੜੀ ਤਕਰੀਬਨ ਜਿਹੜੀ ਕੀਮਤ ਹੁੰਦੀ ਹੈ ਉਹ 6500 ਰੁਪਏ ਤੋਂ ਸਟਾਰਟ ਹੁੰਦੀ ਹੈ। ਮਤਲਬ 6500 ਰੁਪਏ ਦੀ ਕਿਤਾਬ, ਜਿਹੜੀ ਹਲਕੀ ਤੋਂ ਹਲਕੀ ਕਿਤਾਬ ਵੀ ਹੈ ਇਸ ਕੰਪਨੀ ਦੀ, ਉਹ ਛਪਦੀ ਹੈ। ਤੇ ਤੁਸੀਂ ਅੰਦਾਜ਼ਾ ਲਗਾ ਲਓ ਕਿ ਭਾਰਤੀ ਪੈਸਿਆਂ ਦੇ ਮੁਤਾਬਕ 6500 ਰੁਪਏ ਦੀ ਉਹ ਕਿਤਾਬ ਆ, ਤੇ ਜੇਕਰ ਕੋਈ ਵਧੀਆ ਕਿਤਾਬ ਹੋਏਗੀ ਤਾਂ ਉਹਦੀ ਕੀਮਤ ਦਾ ਅੰਦਾਜ਼ਾ ਤੁਸੀਂ ਖੁਦ ਹੀ ਲਗਾ ਸਕਦੇ ਹੋ। ਤੇ ਜਿਹੜੀ ਇੱਕ ਕਿਤਾਬ ਕਾਫੀ ਚਰਚਾ ਦੇ ਵਿੱਚ ਆਈ ਸੀਗੀ, ਜਿਹਦੇ ਉੱਤੇ ਤਸਵੀਰ ਵਗੈਰਾ ਵੀ ਟਰੰਪ ਸਾਹਿਬ ਦੀ ਲੱਗੀ ਸੀਗੀ, ਜਦੋਂ ਟਰੰਪ ਦੇ ਉੱਤੇ ਚੋਣ ਪ੍ਰਚਾਰ ਦੇ ਦੌਰਾਨ ਹਮਲਾ ਹੁੰਦਾ, ਗੋਲੀ ਚੱਲਦੀ ਹੈ ਪੈਂਸਿਲਵੇਨੀਆ ਦੇ ਵਿੱਚ ਰੈਲੀ ਦੇ ਦੌਰਾਨ, ਤਾਂ ਉਹ ਵੀ ਜਿਹੜੀ ਕਿਤਾਬ ਆ ਟਾਈਟਲ ਵਾਲੀ, ਉਹ ਵੀ ਬੜੀ ਪ੍ਰਚਲਿਤ ਹੋਈ ਹੈ, ਕਾਫੀ ਵਿਕੀ ਵੀ ਹੈ। ਉਹ ਕਿਤਾਬ ਵੀ ਇਸੇ ਕੰਪਨੀ ਨੇ ਛਾਪੀ ਹੈ, ਯਾਨੀ ਕਿ ਘਰ ਦੀ ਕੰਪਨੀ ਤੇ ਨਾਲ ਇੱਕ ਜਿਹੜਾ ਹੁਣ ਵਿੱਚ ਹਿੱਸੇਦਾਰ ਸੀਗਾ, ਉਹਨੂੰ ਭਾਰਤ ਦੇ ਵਿੱਚ ਰਾਜਦੂਤ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਤੇ ਇਸ ਦੇ ਨਾਲ ਹੀ ਐਸ ਜੈਸ਼ੰਕਰ ਦੇ ਨਾਲ ਵੀ, ਜਿਹੜੇ ਵਿਦੇਸ਼ ਮੰਤਰੀ ਨੇ ਸਾਡੇ, ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਹੈ ਤੇ ਭਰੋਸਾ ਦਿਵਾਇਆ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਦੇ ਭਾਰਤ ਦੇ ਜਿਹੜੇ ਸਬੰਧ ਨੇ ਉਹ ਠੀਕ ਰਹਿਣਗੇ। ਕਾਰਨ ਇਹ ਹੈ ਕਿ ਰੂਸ ਦੇ ਨਾਲ ਭਾਰਤ ਦੀਆਂ ਨਜ਼ਦੀਕੀਆਂ ਵਧੀਆਂ, ਚਾਈਨਾ ਦੇ ਨਾਲ ਨਜ਼ਦੀਕੀਆਂ ਵਧੀਆਂ, ਜਿਸ ਤੋਂ ਬਾਅਦ ਦੇ ਵਿੱਚ ਟਰੰਪ ਪ੍ਰਸ਼ਾਸਨ ਨੇ ਪਹਿਲਾਂ ਘੱਟ ਲਾਇਆ ਸੀ ਟੈਰਿਫ, ਉਹਨੂੰ ਡਬਲ ਕਰਕੇ 50% ਦੀ ਟੈਰਿਫ ਕਰ ਦਿੱਤਾ ਗਿਆ। ਭਾਰਤੀ ਵਸਤਾਂ ਜਿਹੜੀਆਂ ਉਧਰ ਜਾਣਗੀਆਂ, ਉਹਨਾਂ ਦੇ ਉੱਤੇ 50% ਦੀ ਟੈਰਿਫ ਲੱਗਦਾ ਹੈ। ਇਹਦੇ ਨਾਲ ਸਿੱਧਾ ਅਸਰ ਪੰਜਾਬ ਦੇ, ਭਾਰਤ ਦੇ ਉਦਯੋਗਾਂ ਦੇ ਉੱਤੇ ਪਿਆ ਸੀ। ਪਰ ਹੁਣ ਜੇਕਰ ਰਾਜਦੂਤ ਦੀ ਨਿਯੁਕਤੀ ਕੀਤੀ ਗਈ ਹੈ, ਇੱਕ ਤਾਂ ਇਮੀਗ੍ਰੇਸ਼ਨ ਦੇ ਸਬੰਧ ਦੇ ਵਿੱਚ ਕਾਫੀ ਰਾਹਤ ਮਿਲ ਸਕਦੀ ਹੈ, ਕਿਉਂਕਿ ਵੀਜ਼ਾ ਨਿਯਮਾਂ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਤਬਦੀਲੀਆਂ ਟਰੰਪ ਪ੍ਰਸ਼ਾਸਨ ਨੇ ਕੀਤੀਆਂ ਨੇ। ਪਿੱਛੇ ਜਿਹੇ ਇੱਕ ਵੀਜ਼ੇ ਨੂੰ ਲੈ ਕੇ ਫੀਸ ਵਧਾ ਦਿੱਤੀ ਗਈ ਤਾਂ ਉਹਨੂੰ ਲੈ ਕੇ ਕਾਫੀ ਰੋਸ ਹੋਇਆ, ਦੂਜੇ ਮੁਲਕਾਂ ਨੇ ਆਪਣੇ ਵੀਜ਼ੇ ਸਸਤੇ ਕਰ ਦਿੱਤੇ, ਆਫਰਸ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤੇ ਹੁਣ ਇੱਕ ਇਹ ਹੈ ਕਿ ਇਮੀਗ੍ਰੇਸ਼ਨ ਦੇ ਤੌਰ ਦੇ ਉੱਤੇ ਜਾਂ ਜਿਵੇਂ ਰਾਜਦੂਤ ਵਿਚਰਦਾ ਹੈ ਤਾਂ ਐਮਬੈਸੀ ਦੇ ਵਿੱਚ ਵੀ ਕਾਫੀ ਰਾਹਤ ਮਿਲ ਸਕਦੀ ਹੈ, ਕਿਉਂਕਿ ਦੋਵਾਂ ਮੁਲਕਾਂ ਦੇ ਵਿੱਚ ਸਾਂਝੀਵਾਲਤਾ ਨੂੰ ਲੈ ਕੇ ਇੱਕ ਦੂਜੇ ਨੂੰ ਭਰੋਸਾ ਦਿੱਤਾ ਗਿਆ ਹੈ। ਸੋ ਇਹ ਜਿਹੜੀਆਂ ਹੁਣ ਤਸਵੀਰ ਪੇਂਟ ਕਰ ਦਿੱਤੀ ਗਈ ਹੈ, ਜਿਹਦੇ ਉੱਤੇ ਲਿਖਿਆ ਗਿਆ ਹੈ ਕਿ ਪ੍ਰਧਾਨ ਮੰਤਰੀ ਮੋਦੀ ਬੜੇ ਮਹਾਨ ਨੇ, ਧੰਨਵਾਦ ਮੋਦੀ ਸਾਹਿਬ ਨੇ ਵੀ ਕਰ ਦਿੱਤਾ ਹੈ, ਤਾਂ ਦੋਵਾਂ ਮੁਲਕਾਂ ਦੇ ਵਿੱਚ ਸਬੰਧਾਂ ਨੂੰ ਇੱਕ ਨਵੀਂ ਉਡਾਨ ਮਿਲ ਸਕਦੀ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।